ਸਿੰਘ ਖਹਿਰਾ ਸਾਹਿਬ ਦੀ ਸਪੋਰਟ ਕਰੋ ਤੇ ਦੱਬ ਕੇ ਉਹਨਾਂ ਨਾਲ ਚੱਲੋ। ਮੇਰਾ ਵਾਅਦਾ ਕਿ ਮੈਂ ਸਾਰਥੀ ਬਣ ਕੇ ਖਹਿਰਾ ਸਾਹਿਬ ਦੀ ਜਿਹੜੀ ਇਹ ਇਲੈਕਸ਼ਨ ਕੈਂਪੇਨ ਆ, ਇਹਦੇ 'ਚ ਰੋਲ ਨਿਭਾਵਾਂਗਾ। ਤੇ ਆਓ ਖਹਿਰਾ ਸਾਹਿਬ, ਮੈਨੂੰ ਪਤਾ ਲੱਗਿਆ ਵੀ ਤੁਸੀਂ ਕੱਲ੍ਹ ਨੂੰ ਤੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਬਾਕੀ ਹੋਰ ਲੀਡਰ ਸਾਹਿਬਾਨ ਤੁਸੀਂ ਆਉਣਾ ਚਾਹੁੰਦੇ ਹੋ, ਤਾਂ ਮੈਂ ਤੁਹਾਡਾ ਸਵਾਗਤ ਕਰਦਾ। ਪਰ ਮੈਂ ਇਹ ਗੱਲ ਜੇ ਉਦੋਂ ਬਾਅਦ ਕਰਦਾ ਤਾਂ ਮੈਨੂੰ ਲੱਗਦਾ ਵਧੀਆ ਨਹੀਂ ਸੀ ਲੱਗਣੀ। ਅਗਲਾ ਸੌ ਚੀਜ਼ਾਂ ਸੋਚਦਾ ਵੀ ਫਲਾਣੀ ਕਮਿਟਮੈਂਟ ਲੈ ਲਈ ਜੀ, ਫਲਾਣੀ ਕਮਿਟਮੈਂਟ ਲੈ ਲਈ। ਤਾਂ ਮੈਂ ਕਮਿਟਮੈਂਟ ਵਾਲਾ, ਕਮਿਟਮੈਂਟ ਤਾਂ ਮੇਰੇ ਨਾਲ ਪਹਿਲਾਂ ਵੀ ਹੋਈ ਸੀ, ਸੋ ਮੈਂ ਕਮਿਟਮੈਂਟ ਤੇ ਬਾਹਲਾ ਹੁਣ ਯਕੀਨ ਨਹੀਂ ਕਰਦਾ। ਸੋ ਮੇਰੀ ਮੈਂ ਖੁੱਲੀਆਂ ਬਾਹਾਂ ਨਾਲ ਤੁਹਾਡਾ ਸਵਾਗਤ ਕਰਦਾ ਤੇ ਉਮੀਦ ਕਰਦਾ ਕਿ ਤੁਸੀਂ ਇਹ ਜਿਹੜੀ ਲੜਾਈ ਆ, ਇਹਦੇ 'ਚ ਫਤਿਹ ਹਾਸਲ ਕਰੋ। ਤੇ ਸਾਰੀਆਂ ਪਾਰਟੀਆਂ ਨੂੰ ਮੈਂ ਕਹਿਣਾ ਚਾਹਣਾ ਕਿ ਇੰਨਾ ਨੈਗੇਟਿਵ ਰਾਜਨੀਤੀ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਪੋਜ਼ਿਟਿਵ ਹੋਣਾ ਚਾਹੀਦਾ। ਇਹ ਇਕੱਲੀ ਕੋਈ ਇਹ ਨਹੀਂ ਹੁੰਦਾ ਕਿ ਇਹ ਵੋਟ।